ਇਹ ਵੀ ਮੇਰੇ ਵਰਗਾ ਹੀ ਆ।
ਨਾਨੇ, ਮੈਂ ਕਹਿਣਾ ਯਾਰ ਚੱਲੀਏ ਘਰ, ਮੇਰੇ ਤੋਂ ਨਹੀਂ ਹੋਣਾ ਕੰਮ।
ਕਰ ਲਾ ਕੁਛ, ਅਜੇ ਮਿਰਚਾਂ ਘੁੱਟਣੀਆਂ ਅਜੇ। ਕਰ ਲਾ, ਕਰ ਲਾ ਫਟਾਫਟ।
ਯਾਰ ਪਾਣੀ ਪੀ ਲਈਏ ਮਾੜਾ। ਚੱਲਾਂ ਜੀ ਭਾਪੇ ਮੈਂ ਘਰ ਫਿਰ।
ਮੈਂ ਚੱਲ ਜਾ, ਭੱਜ ਜਾ ਭੈਣ ਤੂੰ। ਭੱਜ ਜਾ। ਇਹ ਨਹੀਂ ਕੁਝ ਕਰ ਸਕਦਾ, ਨਿਕੰਮਾ ਹੀ ਆ।
ਓ ਛੱਡ ਯਾਰ, ਚਾਹੀਦਾ। ਓ ਨਾ ਕਰ ਯਾਰ, ਮੈਂ ਵੇਖਣਾ ਕੁੱਖ। ਓ ਨਾ ਕਰ ਯਾਰ।
ਦੇ ਦੇ ਉਹਨੂੰ।
ਮੈਂ ਵੇਖਣਾ ਕੁੱਖ ਯਾਰ, ਤੂੰ ਛੇੜਦਾ ਰਹਿਣਾ। ਓ ਨਾ ਕਰ ਯਾਰ, ਮੈਂ ਕੁੱਖ ਵੇਖਣਾ।
ਦੇ ਦੇ, ਦੇ ਦੇ ਫੋਨ ਦੇ ਦੇ, ਦੇ ਫਿਰ।
ਓ ਨਾਨੀ, ਕੰਮ ਡਿਆ ਸੀ ਕਰਨ।
ਕੰਮ ਲੱਗਾ ਹੀ ਆ ਕਰਨ।
ਲੈ ਭਰਾ ਯਾਰ।
ਪੜ੍ਹ ਲਾ ਕਿਤੇ।
ਨਾਨੀ, ਇਹਨੇ ਨਹੀਂ ਓ ਪੜ੍ਹਨਾ।
ਆਹੋ, ਇਹਨੇ ਪੜ੍ਹਨਾ ਵਾ? ਇਹਨੇ ਨੀ ਗਾ ਪੜ੍ਹਨਾ ਇਹਨੇ। ਤੂੰ ਪੜ੍ਹ ਲਾ ਸਗੋਂ।
ਤੇ ਨਾਨੀ ਸੱਚ ਮੈਨੂੰ ਚੇਤਾ ਆਇਆ, ਉਹ ਮੈਂ ਨਾ ਮਾੜਾ ਜਿਹਾ ਮੁੰਡੇ ਕੋਲ ਜਾਣਾ ਸੀ ਤੇ 100 ਰੁਪਇਆ ਦਿਓ।
ਦਵਾਂ ਤੈਨੂੰ ਪੈਸੇ? ਤੂੰ ਪੈਸੇ ਖਰਚਦਾ ਰਹਿਣਾ ਸਾਰੀ ਦਿਹਾੜੀ, ਤੂੰ ਪੜ੍ਹਦਾ ਹੈ ਨੀ ਗਾ ਤੂੰ।
ਓ ਨਾਨੀ, ਉਹ ਮਾੜਾ ਜਿਹਾ ਨਾ
ਕੋਈ ਗੱਲ ਨਹੀਂ, ਆ ਲੈਣ ਦੇ ਮੁੰਡੇ ਨੂੰ।
ਉਹ ਕੰਮ ਜਾਣਾ ਮੁੰਡੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਹੈ ਨਹੀਂ।
ਛੱਡ ਦੇ ਫੋਨ, ਲੌਕ ਖੋਲ੍ਹਣਾ ਆਉਂਦਾ ਨਹੀਂ ਤੇ ਲੱਗਾ ਫੋਨ ਵੇਖਣ। ਲੱਗਦਾ ਮਾਮਾ ਬੰਬੀ ਤੋਂ ਆਇਆ ਨਹੀਂ ਅਜੇ।
ਕਿੱਥੋਂ ਆਇਆ ਓਏ?
ਮਾਮਾ ਜੀ ਯਾਰ, ਤੁਸੀਂ ਤੇ ਬੰਬੀ ਤੇ ਗਏ ਸੀ।
ਕਿੱਧਰ ਦਫਾ ਕਿੱਧਰ ਹੋਇਆ ਏ ਤੂੰ?
ਮੈਂ ਯਾਰ ਮਾਮੇ ਮੁੰਡੇ ਕੋਲ ਗਿਆ ਸੀ ਮਾੜਾ ਜਿਹਾ।
ਮੁੰਡਿਆਂ ਵੱਲ ਤੈਨੂੰ ਕਿਹਾ ਨਹੀਂ ਜਾਣਾ, ਅਵਾਰਾਗਰਦੀ ਕਰਦਾ ਰਹਿਣਾ ਤੂੰ।
ਕੁੱਖ ਨਹੀਂ, ਮਾੜਾ ਜਿਹਾ ਕੰਮ ਸੀ ਮੁੰਡੇ ਕੋਲ, ਮੈਂ ਕਹਿੰਦਾ ਆਇਆ ਮਾੜਾ ਜਿਹਾ ਤੇ ਮੈਂ ਕੰਮ ਮੁੰਡੇ ਆਪਣੇ ਵੀ ਦਾ ਯਾਰ ਦੋਸਤ ਜਿਹਨਾਂ ਨਾਲ ਘੁੰਮਦਾ।
ਕਿਹੜੇ ਮੁੰਡੇ ਸੀ? ਪੜ੍ਹਿਆ ਕੋਈ ਕੱਲ੍ਹ ਦਾ? ਜਾ ਕਿਤਾਬ ਲੈ ਕੇ ਆ, ਤੈਨੂੰ ਜਿਹੜਾ ਦਿੱਤਾ ਸੀ ਕੰਮ ਕੀਤਾ ਨਹੀਂ ਤੂੰ?
ਉਹ ਥੋੜਾ ਜਿਹਾ ਕੀਤਾ ਬਸ।
ਕਿਤਾਬ ਲੈ ਕੇ ਆ ਜਲਦੀ, ਆ ਇੱਧਰ ਆ ਬਹਿ। ਤਾਂ ਨਹੀਂ ਕੰਮ ਇਹਨੇ ਜਦੋਂ ਵੇਖੋ ਫੋਨ ਫੜਿਆ ਹੁੰਦਾ। ਆਇਆ, ਕਿੱਥੇ ਰਹਿ ਗਿਆ ਹੁਣ?
ਆ ਗਿਆ, ਆ ਗਿਆ ਮਾਮਾ ਜੀ। ਹਲੋ।
ਕੀਤਾ ਕੁੱਖ ਨਹੀਂ ਜਿਹੜੇ ਕੱਲ੍ਹ ਸਮ ਦਿੱਤੇ ਤੈਨੂੰ?
ਸਮ ਤੇ ਮਾਮਾ ਜੀ ਦੋ ਕੁ ਹੀ ਕੀਤੇ ਨੇ।
ਕਿੰਨੇ ਦਿੱਤੇ, ਕਿੰਨੇ ਤੈਨੂੰ?
ਸਮ ਤਾਂ ਇਹ
ਦੋ ਕੁ ਕਿੱਥੇ, ਧਿਆਨ ਤੇਰਾ ਘੁੰਮਣ ਵੱਲ ਹੀ ਰਹਿੰਦਾ, ਕਦੀ ਫੋਨ ਫੜ।